ਮੈਂ ਮਨਜੀਤ ਸਿੰਘ ਪਿੰਡ ਚਾਟੀਮਿੰਡ ਤੋਂ ਜੀ ਵਰਪਾਲ ਕਲਾ ਜੋਂ ਦਾ ਤੋਂ ਇਲੈਕਸ਼ਨ ਲੜੀ ਆ ਜੀ ਜੋ ਕਿ ਅਸੀਂ ਵੱਡੀ ਵੱਡੀ ਲੀਡ ਦਾ ਜਿੱਤ ਪ੍ਰਾਪਤ ਕੀਤੀ ਆ ਤੇ ਬੜਾ 28 ਤੋਂ 30 ਪਿੰਡ ਹੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੀ ਲੋਕਾਂ ਨੇ ਬੜਾ ਸਾਥ ਦਿੱਤਾ ਜੀ ਲੋਕਾਂ ਦੇ ਸਾਥ ਦੇ ਨਾਲ ਬਹੁਤ ਵੱਡੀ ਜਿੱਤ ਹੋਈ ਆ ਜੀ ਕਿੰਨੀਆਂ ਵੋਟਾਂ ਦੇ ਨਾਲ ਜਿਹੜਾ ਵਾ ਜਿੱਤ ਝੋਲੀ ਚ ਪਈ ਲਗਭਗ 1000 ਵੋਟ ਦੇ ਨਾਲ ਹੋਈ ਹੈ ਜਿੱਤ ਤੇ ਦੇਖਿਆ ਕਿ ਮੁਕਾਬਲਾ ਕਾਫੀ ਟਫ ਸੀਗਾ ਆਮ ਆਦਮੀ ਪਾਰਟੀ ਹਾਂਜੀ ਮੌਜੂਦਾ ਸਰਕਾਰ ਸੀਗੀ ਕਿੰਨੇ ਕ ਵਿਗਨ ਪਏ ਜਿਹੜੇ ਆ ਬਹੁਤ ਵਿਗਨ ਪਏ ਆ ਜੀ ਬਹੁਤ ਵਿਗਨ ਪਏ ਆ ਚਲੋ ਕਈ ਗੱਲਾਂ ਨਹੀਂ ਦੱਸਣ ਵਾਲੀਆਂ ਹੁੰਦੀਆਂ ਪਰ ਵਿਗਨ ਬਹੁਤ ਪਏ ਆ ਜੀ ਲੱਗਦਾ ਕਿ ਇੱਕ ਬੜਾ ਵੱਡਾ ਜਿਹੜਾ ਟਾਰਗੇਟ ਸੀਗਾ ਜਿਹੜਾ ਸ਼੍ਰੋਮਣੀ ਅਕਾਲੀ ਅਕਾਲੀ ਦਲ ਵੱਲੋਂ ਜਿਹੜਾ ਵਾ ਇਹਨਾਂ ਨੂੰ ਮਾਰ ਦਿੱਤੀ ਗਈ ਹੈ ਹਾਂਜੀ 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 ਡਾਨੀਕੇ ਸਾਹਿਬ ਤੇ 4 ਜੂਨ ਜਿਹੜੇ ਚਾਰੇ ਜਿੱਤ ਗਏ ਜੀ ਤੇ ਉਹਨਾਂ ਦਾ ਤੇ ਆਮ ਆਦਮੀ ਪਾਰਟੀ ਦਾ ਤੇ ਕੋਈ ਵੀ ਕੈਂਡੀਡੇਟ ਮੇਰਾ ਖਿਆਲ ਨਹੀਂ ਜਿੱਤਿਆ ਸੈਂਕੜੇ ਜਿੱਤਿਆ ਹੋਵੇ ਪੂਰਾ ਪਤਾ ਨਹੀਂ ਜੀ 2027 ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ ਲੱਗਦਾ ਕਿ ਕਾਲੀ ਦਲ ਨੇ ਉਹਨਾਂ ਨੂੰ ਇੱਕ ਸੀਗਾ ਵਖਾਤਾ ਬਿਲਕੁਲ ਜੀ ਬਿਲਕੁਲ 2027 ਦੇ ਵਿੱਚ ਕਾਲੀ ਦਲ ਦੀ ਸਰਕਾਰ ਬਣੂਗੀ ਕੀ ਕਹਿਣਾ ਚਾਹੋਗੇ ਪ੍ਰਧਾਨ ਜਿਹੜੇ ਸੁਖਬੀਰ ਬਾਦਲ ਜੀ ਉਹਨਾਂ ਦੀ ਟੀਮ ਨੇ ਦੇਖੋ ਜੀ ਬਾਦਲ ਸਾਹਿਬ ਦਾ ਕੰਮ ਜਿਹੜਾ ਹੈ ਵੇਲੇ ਤੇ ਕਾਲੀ ਦਲ ਬਹੁਤ ਗਰਾਫ ਤੇ ਗਿਆ ਤੇ 27 ਤੱਕ ਤੇ ਮੇਰਾ ਸਾਲ ਟੋਟਲੀ ਹੋ ਜੂਗਾ ਜੀ ਵੱਡੋਂ ਸਫਾਇਆ ਆ ਜਾਊਗਾ ਸਾਰੀਆਂ ਪਾਰਟੀਆਂ ਦਾ ਕਿ ਲੋਕਾਂ ਨੇ ਸਾਬਤ ਕੀਤਾ ਕਿ ਕਾਲੀ ਦਲ ਦਾ ਵजूद ਜਿਹੜਾ ਵਾ ਹਾਲੇ ਵੀ ਬੜਕਰਾਰ ਹੈ ਬਿਲਕੁਲ ਕੀਤਾ ਜੀ ਬਿਲਕੁਲ ਕੀਤਾ ਜੀ ਕਾਲੀ ਦਲ ਪਾਰਟੀ ماں ਪਾਰਟੀ ਜਿੱਥਾਂ ਵੱਡ-ਵਡੇਰੇ ਸਾਡੇ ਦਾਦੇ ਪੜਦਾਦੇ ਕਾਲੀ ਦਲ ਨੇ ਚੱਲਦੇ ਰਹੇ ਜੀ ਵੱਡੇ ਬਾਲ ਸਾਹਿਬ ਦਾ ਬਹੁਤ ਤਾਪ ਹੀ ਵੱਡੇ ਬਾਲ ਸਾਹਿਬ ਦਾ ਬਹੁਤ ਤਾਪ ਹੀ ਤਾਪਨੇ ਕੰਮ ਚੱਲਦੇ ਜੀ ਮੌਜੂਦਾ ਸਰਕਾਰ ਨੂੰ ਛੱਡ ਕੇ ਲੋਕਾਂ ਨੇ ਜਿਹੜੀ ਪ੍ਰਵਾਨਗੀ ਦਿੱਤੀ ਆ ਵਿਕਾਸ ਕਾਰਜਾਂ ਦੇ ਕੰਮ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਬਹੁਤ ਵਧੀਆ ਹੋਣਗੇ ਜੀ ਜਿੰਨੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਕਿਸੇ ਕੋ ਲਾਂਮਾ ਨਾ ਲਿਆ ਜਾਵੇ ਤੇ ਜਿਹੜਾ ਵੀ ਕੋਈ ਆਵੇ ਉਹਦਾ ਕੰਮ ਕੀਤਾ ਜਾਵੇ ਕੋਸ਼ਿਸ਼ ਤੇ ਇਹੋ ਹੀ ਹੋਊਗੀ ਪਾਰਟੀਆਂ ਦੇ ਨੁਮਾਇੰਦੇ ਦੇ ਨਾਲ ਪਿੰਡ ਵਾਸੀਆਂ ਦਾ ਧੰਨਵਾਦ ਦੇ ਤੌਰ ਤੇ ਕੀ ਕਹਿਣਾ ਚਾਹੁੰਦਾ ਪਿੰਡ ਮੈਂ ਕਹਿਣਾ ਚਾਹੁੰਦਾ ਜੀ ਮੇਰੇ ਪਿੰਡ ਤੋਂ ਬੜੀ ਲੀਡ ਹੋਈ ਹੈ ਜੀ ਮੇਰੇ ਪਿੰਡ ਤੋਂ 500 ਬੋਟ ਤੋਂ ਵੱਧ ਲੀਡ ਹੋਈ ਹੈ ਤੇ ਮੈਂ ਪਿੰਡ ਵਾਸੀਆਂ ਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ ਬਖਸ਼ੀਸ਼ ਜੀ ਨੇ ਦਿਨ ਰਾਤ ਤੁਹਾਡੇ ਨਾਲ ਮੋਢਾ ਜੋੜ ਕੇ ਨਾਲ ਚੱਲੇ ਨੇ ਨਾਲ ਨਹੀਂ ਚੱਲੇ ਜੀ ਇਹ ਤੇ ਭਰਾ ਹੀ ਆ ਜੀ ਨਾਲ ਤੇ ਕਿਧਰੇ ਰਿਆ ਰਾਤ ਦਿਨੇ ਤੇ ਮਤਲ ਇੱਕ ਮਤਲ ਇੱਕ ਭਾ ਹੀ ਆ ਜੀ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ Fateh ਮੈਂ ਬਖਸ਼ੀਸ਼ ਸਿੰਘ ਸਰਪੰਚ ਛਾਟੀਵੰਡ ਸਰਕਲ ਪ੍ਰਧਾਨ ਛਾਟੀਵੰਡ ਅਕਾਲੀ ਦਲ ਦਾ ਜੀ ਸਾਨੂੰ ਰਣਕੀ ਸਾਹਿਬ ਨੇ ਟਿਕਟ ਦਿੱਤੀ ਅਕਾਲੀ ਦਲ ਵੱਲੋਂ ਜੀ ਅਹੀਂ ਚਾਰ ਸੀਟਾਂ ਟਾਰੀ ਬਲਾਗ ਦੀਆਂ ਜਿਹੜੀਆਂ ਮੈਂ ਜਿੱਤ ਕੇ ਕਾਲੀਦਾਲ ਦੀ ਝੋਲੀ ਚ ਪਾਈਆਂ ਵਾ ਤੇ ਸਾਨੂੰ ਬਹੁਤ ਸੰਗਤਾਂ ਨੇ ਪਿੰਡ ਦੇ ਲੋਕਾਂ ਸਾਡੇ ਭਰਾਵਾਂ ਨੇ ਸਾਰੇ ਪਿੰਡਾਂ ਚ ਬਹੁਤ ਵੱਡੀ ਮਾਨ ਨਾਲ ਸਾਨੂੰ ਜਿਤਾਇਆ ਜੀ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਜੀ ਜਿਹੜਾ ਜੀ ਆਉਣ ਵਾਲੇ ਸਮੇਂ ਦੀ ਸਰਕਾਰ ਆ 2027 ਦੀ ਜੀ ਹੁਣ ਨਿਰਵੇ 1997 ਨੂੰ 92 93 ਸੀਟਾਂ 'ਚ ਕਾਲੀਦਾਲ ਜਿੱਤ ਪ੍ਰਾਪਤ ਕਰੂਗਾ ਜੀ ਬਹੁਤ ਵੱਡੀ ਸਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਜਿਹੜੀ ਜਿੱਤ ਹੋ ਗਈ ਜੀ ਹੁਣ ਸਾਰੀਆਂ ਸੰਗਤਾਂ ਦਾ ਦਿਸਾ ਜਿਹੜਾ ਵਾ ਉਹ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਹੁਣ ਕਾਲੀ ਦੇ ਨਾਲ ਜਿਹੜੇ ਵਾਪਸ ਲੋਕੋ ਨੂੰ ਵਾਪਸ ਆ ਗਏ ਨੇ ਉਹਨਾਂ ਲੋਕਾਂ ਨੂੰ ਵੇਖੋ ਜੀ ਸਗਨ ਸਕੀਮਾਂ ਜਿਹੜੀਆਂ ਲੋਕਾਂ ਦੀਆਂ ਸੀ ਉਹ ਅਜੇ ਤੱਕ ਨਹੀਂ ਦਿੱਤੀਆਂ ਗਈਆਂ ਉਹ ਜੀ 51000 ਕਰ ਦੇਵਾਂਗੇ ਪਰ ਸਕੀਮ ਤੇ ਕਿਸ ਨੂੰ ਮਿਲ ਨਹੀਂ ਰਹੀ ਜੀ ਜਿਹੜੀਆਂ ਪਿਲਸਲਾਂ ਦੇ ਆ ਪਿਲਸਰਮ ਜਿਹੜੀਆਂ ਅਸੀਂ 2500 ਰੁਪਇਆ ਕਰ ਦੇਵਾਂਗੇ ਜੀ ਮੋਡਾਪਾ ਪਿਲਸਰਮ ਉਹ ਵੀ ਜਿਹੜੀ ਉਹ ਵੀ ਨਹੀਂ ਵਧਾ ਸਕੇ ਜੀ ਅਸੀਂ ਦੀ ਬੀਬੀਆਂ ਨੂੰ ਘਰ ਘਰ ਰਸੋਈ ਦਾ 1000 1000 ਰੁਪਏ ਦਾ ਵਾਂਗ ਉਹ ਵੀ ਨਹੀਂ ਲਾਗੂ ਕਰ ਸਕੇ ਜੀ ਇਹ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਦੇ ਕੋਈ ਜੋੜਾ ਵੀ ਵਾਅਦਾ ਕਰਦੇ ਸੀ ਉਹ ਬਣਨ ਸਮੇਂ ਤੁਰੰਤ ਪੂਰਾ ਕਰਦੇ ਪਹਿਲਾਂ ਉਸੇ ਵੇਲੇ ਉਹ ਸਕੀਮ ਨੂੰ ਲਾਗੂ ਕਰਦੇ ਸੀ ਹੁਣ ਸਾਡੇ ਸੁਖਬੀਰ ਸਿੰਘ ਬਾਦਲ ਹੜਪੀਟਾਂ ਵਿੱਚ ਵੇਖੋ ਲੋਕਾਂ ਨੇ ਕਿੰਨੀ ਉਹਨਾਂ ਨੇ ਬਾਹ ਫੜੀ ਆ ਨਾ ਸਰਕਾਰ ਹੁੰਦਿਆ ਵੀ ਸਰਕਾਰ ਨਾਲੋਂ ਜ਼ਿਆਦੀ ਮਦਦ ਕੀਤੀ ਆ ਜੀ ਮੋੜ ਲੋਕਾਂ ਨੂੰ ਬਹੁਤ ਦਿਸਾਵ ਆ ਸਾਰੇ ਭੈਣ ਭਰਾ ਉਹਨਾਂ ਜਿਹੜੇ ਗਰੀਬ ਜਨਤਾ ਵੀ ਸਾਡੀ ਦੂਜੇ ਭਾਈਚਾਰੇ ਵੀ ਸਾਰੇ ਹੁਣ ਬੰਬੀਆਂ ਦੇ ਬੇਲਿਆ ਜੀ ਵੇਖੋ ਕਿੰਨੀ ਵੱਡੀ ਸਕੀਮ ਜਿਹੜੀ ਬਾਦਲ ਸਾਹਿਬ ਦੇ ਕੇ ਗਏ ਵੱਡੀ ਠੀਕ ਇਸ ਕਰਕੇ ਹੁਣ ਸਾਰੇ ਸੰਗਤਾਂ ਦਾ ਅੱਛਾ ਜੀ ਜਿਹੜਾ ਝਗਾਵ ਹੁਣ ਸਾਰਾ ਕਾਲੀਦਾਲ ਵਾਲਾ ਹੋ ਗਿਆ ਜੀ ਔਨ ਵਾਲੀ 2027 ਦੀ ਜਿਹੜੀ ਸਰਕਾਰ ਆ ਉਹ ਕਾਲੀਦਾਲ ਦੀ ਪੱਕੀ ਜਿੱਤ ਪ੍ਰਾਪਤ ਕਰੂਗੀ 92 93 ਸੀਟਾਂ ਲੈ ਕੇ ਜਿੱਤੂਗੀ ਜੀ ਉਹ ਤੇ ਭਾਜੀ ਆਪਣਾ ਜੀ ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਸਾਰੀਆਂ ਸੰਗਤਾਂ ਦਾ ਬਹੁਤ ਵੱਡਾ ਧੰਨਵਾਦ ਕਰਦਾ ਮੇਰੇ ਵੀਰ ਨਿੱਕੇ ਮਨਜੀਤ ਸਿੰਘ ਨੂੰ ਟਿਕਟ ਮਿਲੀ ਸੀ ਬਹੁਤ ਕਾਲੀਦਾਲ ਦੇ ਵੱਡੀ ਜਿੱਤ ਪ੍ਰਾਪਤ ਕਰਕੇ ਝੋਲੀ ਜੜੀ ਰਣੀ ਕੇ ਸਭ ਦੀ ਝੋਲੀ ਪਾਈ ਆ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਤੈ ਤੈ ਦਿলো ਧੰਨਵਾਦ ਕਰਦੇ ਆਂ ਧੰਨਵਾਦ ਬਹੁਤ ਸੰਗਤਾਂ ਦਾ ਇਹਨਾਂ ਨੇ ਇਹਨਾਂ ਨੇ ਪਿਆਰ ਸਤਿਕਾਰ ਦਾ ਸਾਡਾ ਮਾਨ ਕੀਤਾ ਜੀ ਇਹ ਤਾਂ ਇਹ ਧੰਨਵਾਦ ਕਰਦੇ ਆਂ ਜੀ